ਦੇਖ ਰਹੇ ਹੋ ਖੇਡ ਸਟੇਡੀਅਮ ਪਿੰਡ ਪੰਨੀਵਾਲਾ ਫੱਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਨਸ਼ੇੜੀਆਂ ਵੱਲੋਂ ਗਰਾਊਂਡ ਦੇ ਵਿੱਚ ਲਾਈਆਂ ਹੋਈਆਂ ਲਾਈਟਾਂ ਦੀਆਂ ਤਾਰਾਂ ਚੋਰੀ ਕੀਤੀਆਂ ਅਤੇ ਹੋਰ ਸਮਾਨ ਜਿਹੜਾ ਚੋਰੀ ਕੀਤਾ ਹੈ। ਇਹ ਦੇਖੋ, ਜਿੱਥੋਂ ਤਾਰਾਂ ਕੱਢ ਕੇ ਨਸ਼ੇੜੀ ਲੈ ਗਏ ਆ। ਇੰਨੇ ਹਾਲਾਤ ਮਾੜੇ ਆ ਅਤੇ ਹੋਰ ਜਿਹੜਾ ਸਾਜੋ ਸਮਾਨ ਸੀ ਆ ਉਹ ਚੋਰੀ ਕੀਤਾ ਹੈ। ਆਓ ਸੁਣਦੇ ਹਾਂ ਕੀ ਕਿਹਾ। ਹਾਂਜੀ ਫਿੱਡਾ ਜੀ, ਤੁਸੀਂ ਅੱਜ ਗਰਾਊਂਡ 'ਚ ਪਹੁੰਚੇ ਹੋ, ਕੀ ਇੱਥੇ ਅੱਜ ਜਿਹੜੀ ਘਟਨਾ ਵਾਪਰੀ, ਮਾੜੀ ਜਾਣਕਾਰੀ ਸਾਂਝੀ ਕਰੋ ਜੀ।
ਇੱਥੇ ਜੀ ਆਪਣੇ ਨਾ ਗਰਾਊਂਡ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ, ਸਵੇਰ ਵੀ ਵੱਡੇ ਬੰਦੇ ਵੀ ਆਉਂਦੇ ਆ ਵਾਕ ਕਰਨ ਤੇ ਨੌਜਵਾਨ ਵੀ ਸ਼ਾਮ ਤੱਕ ਖੇਡਦੇ ਰਹਿੰਦੇ ਆ, ਤੇ ਇੱਥੇ ਉਹ ਤਾਰਾਂ ਜਿਹੜੀਆਂ ਲਾਹ ਕੇ ਲੈ ਗਏ ਚੋਰ ਜੀ, ਚੋਰੀ ਹੋ ਗਈਆਂ ਜੀ।
ਹੂੰ ਹੂੰ ਅੱਛਾ ਜੀ।
ਤੇ ਇੱਕ ਇੱਥੇ ਆਪਣੇ ਮੁੰਡਿਆਂ ਨੇ ਸਮਾਨ ਲਿਆਂਦਾ ਸੀਗਾ, ਵੇਟ ਵਗੈਰਾ ਹਡਲਾਂ ਸੀ, ਉਹ ਲੋਹਾ ਲੋਹਾ ਤਾਂ ਲੈ ਗਏ ਤੇ ਫੱਟੀਆਂ ਤੋੜ ਕੇ ਸਿੱਟ ਗਏ ਜੀ ਇੱਥੇ।
ਹੋਰ ਕੀ ਕੀ ਸਮਾਨ ਜਿਹੜਾ ਜਿਹੜਾ ਚੋਰੀ ਹੋਇਆ ਇੱਥੇ ਆਪਣੇ?
ਇੱਥੇ ਦਾ ਜੀ ਇਸ ਵਾਰੀ ਤਾਂ ਅਹ, ਤਾਰਾਂ ਤੇ ਹਡਲਾਂ ਹੀ ਹੋਈਆਂ ਜੀ।
ਹੂੰ
ਪਹਿਲਾਂ ਇੱਥੇ ਅਸੀਂ ਟਾਇਰ ਸੀ, ਵੇਟ ਹੁੰਦੇ ਸੀ, ਸਾਰਾ ਕੁਝ ਹੌਲੀ ਹੌਲੀ ਚੋਰੀ ਹੋ ਗਿਆ ਜੀ।
ਹੂੰ ਹੂੰ
ਆ ਹੁਣ ਤਾਂ ਲਾਈਟਾਂ ਬੰਦ ਪਈਆਂ ਜੀ ਤੇ ਨੋ- ਔਖੇ ਹੁੰਦੇ ਆ ਸ਼ਾਮ ਨੂੰ ਮੁੰਡੇ, ਕਈ ਸ਼ਾਮ ਨੂੰ ਆਉਂਦੇ ਜੀ ਭਰਤੀ ਭੁਰਤੀ ਫੌਜ ਵਾਲੇ ਜਾਂ ਖੇਡਣ ਵਾਲੇ ਮੁੰਡੇ।
ਇਹ ਦੇਖ ਰਹੇ ਹੋ ਤੁਸੀਂ ਤਸਵੀਰਾਂ ਜਿਹੜੀਆਂ ਗਰਾਊਂਡ ਪੰਨੀਵਾਲਾ ਸਟੇਡੀਅਮ ਦੀਆਂ, ਜਿੱਥੇ ਇਹ ਮੁੰਡੇ ਜਿਹੜੇ ਖੇਡਣ ਵਾਸਤੇ ਆਉਂਦੇ ਆ, ਇਹਨਾਂ ਦੇ ਵਾਸਤੇ ਜਿਹੜੀਆਂ ਜਿਹੜੀਆਂ ਤਾਰਾਂ ਸੀਗੀਆਂ ਇੱਥੇ ਲਾਈਟਾਂ ਵਾਸਤੇ ਲਾਈਆਂ ਹੋਈਆਂ, ਉਹ ਚੋਰੀ ਹੋਈਆਂ, ਇਹ ਜਿਹੜਾ ਦੱਸ ਰਿਹਾ। ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਨਾਮ ਆਪਣਾ ਜੀ?
ਠੀਕ ਹੈ। ਮੇਰਾ ਨਾਂ ਰਣਪਿੰਦਰ ਜੀ।
ਰਵਿੰਦਰ, ਕੀ ਇਹ ਘਟਨਾ ਜਿਹੜੀ ਵਾਪਰੀ ਆ, ਤਾਰਾਂ ਚੋਰੀ ਹੋਈਆਂ, ਇਹਦੀ ਜਾਣਕਾਰੀ ਸਾਂਝੀ ਕਰੋ ਮਾੜੀ।
ਇਹ ਸਰ ਪਰਸੋਂ ਚੋਰੀ ਹੋ ਗਈਆਂ।
ਹੂੰ
ਇਹ ਪਿੰਡ ਦੇ ਨਸ਼ੇੜੀਆਂ ਦਾ ਹੀ ਕੰਮ ਹੈ ਜੀ ਅਤੇ ਪੁਲਿਸ ਨੂੰ ਰਿਪੋਰਟ ਵੀ ਦਿਖਾਈ ਗਈ ਹੈ ਅਤੇ ਬਸ ਉਹੀ ਚਾਹੀਦੀ ਕਾਰਵਾਈ ਕੀਤੀ ਜਾਵੇ ਇਹਦੇ ਉੱਤੇ।
ਹੂੰ ਅੱਛਾ ਜੀ।
ਹਾਂਜੀ।
ਇਹ ਨਸ਼ੇੜੀਆਂ ਦਾ ਕੰਮ ਹੈ।
ਹਾਂਜੀ।
ਇਹ ਜਿਹੜੀਆਂ ਚੋਰੀਆਂ ਜਾਂ ਕੋਈ ਘਟਨਾ ਵਾਪਰੀਆਂ ਆਪਣੇ, ਤੁਸੀਂ ਖੇਤਾਂ 'ਚ ਵੀ ਵੇਖੋ, ਮੋਟਰਾਂ ਚੋਰੀ ਹੋ ਗਈਆਂ ਜਾਂ ਕੋਈ ਹੋਰ, ਇਹ ਦਿਨੋਂ ਦਿਨ ਵੱਧ ਰਹੀਆਂ। ਪ੍ਰਸ਼ਾਸਨ ਜਾਂ ਪੁਲਿਸ ਇਸ ਤੇ ਸ਼ਿਕੰਜਾ ਕਿਉਂ ਨਹੀਂ ਕੱਸ ਰਹੀ ਇਹਨਾਂ ਤੇ?
ਇਹ ਦਿਨੋਂ ਦਿਨ ਵੱਧ ਹੀ ਰਹੀਆਂ ਜੀ, ਪਰ ਪ੍ਰਸ਼ਾਸਨ ਕੁਛ ਕਰ ਨਹੀਂ ਰਿਹਾ ਇਹਦੇ ਉੱਤੇ। ਹਾਂਜੀ।
ਹਾਂਜੀ ਵੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਬਬਲ ਹੈ ਜੀ। ਹਾਂਜੀ।
ਕੀ ਪਰਸੋਂ ਜਿਹੜੀ ਚੋਰੀ ਹੋਈ ਹੈ, ਕੀ ਘਟਨਾ ਵਾਪਰੀ ਹੈ?
ਇਹ ਜੀ ਚਿੱਟੇ ਵਾਲਿਆਂ ਦਾ ਕੰਮ ਹੈ ਜੀ। ਚਿੱਟੇ ਵਾਲਿਆਂ ਨੇ ਸਾਡਾ ਜੀਣਾ ਦੁੱਭਰ ਕਰ ਰੱਖਿਆ ਜੀ।
ਹੂੰ
ਬਹੁਤ ਜ਼ਿਆਦਾ ਸਾਡਾ ਸਮਾਨ ਜਿਹੜਾ ਚੋਰੀ ਹੋ ਗਿਆ ਜੀ।
ਹੂੰ
ਅਸੀਂ ਪੈਸੇ ਇਕੱਠੇ ਕਰਕੇ ਸਮਾਨ ਲਿਆਉਂਦੇ ਰਹੇ ਨੇ, ਚਿੱਟੇ ਵਾਲੇ ਚੱਕ ਕੇ ਲੈ ਜਾਂਦੇ ਜੀ। ਕੋਈ ਸਰਕਾਰ ਦੇ ਕੰਨ ਤੇ, ਪੁਲਿਸ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਜੀ।
ਤੁਸੀਂ ਇਸ ਬਾਬਤ ਦਰਖਾਸਤ ਦਿੱਤੀ ਹੈ?
ਅਸੀਂ ਦਰਖਾਸਤ ਦਿੱਤੀ, ਪੁਲਿਸ ਦੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਹੈ ਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤਾਈਂ।
ਹੂੰ ਠੀਕ ਹੈ।
ਹਾਂਜੀ, ਉਦੋਂ ਪਹਿਲਾਂ ਵੀ ਇੱਥੇ ਬਹੁਤ ਸਮਾਨ ਚੋਰੀ ਹੋਇਆ। ਉਦੋਂ ਪਹਿਲਾਂ ਵੀ ਅਸੀਂ ਰੌਲਾ ਪਾ ਕੇ ਬਹਿ ਜਾਂਦੇ ਜੀ, ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਫਿਰ ਅਸੀਂ ਆਦਾ ਪੈਸੇ ਪੂਸੇ ਇਕੱਠੇ ਕਰਕੇ ਸੌ ਸੌ ਕਰਕੇ ਸਮਾਨ ਲਿਆਈਦਾ ਜੀ, ਉਹ ਦੋ ਚਾਰ ਮਹੀਨਿਆਂ ਬਾਅਦ ਫਿਰ ਚਿੱਟੇ ਵਾਲੇ ਲੈ ਜਾਂਦੇ ਜੀ।
ਇਹ ਨਸ਼ੇੜੀਆਂ ਦਾ ਕੰਮ ਹੈ ਜਿਹੜਾ।
ਹਾਂਜੀ ਹਾਂਜੀ, ਇਹ ਨਸ਼ੇੜੀਆਂ ਦਾ ਕੰਮ ਹੈ, ਚਿੱਟੇ ਵਾਲਿਆਂ ਦਾ। ਪਿੰਡ ਦੇ ਹੀ ਹੈ ਜੀ, ਸਾਨੂੰ ਪਤਾ ਵੀ ਹੈ, ਪਰ ਅਸੀਂ ਡਰਦੇ ਨਾਂ ਨਹੀਂ ਲੈਂਦੇ, ਕੀ ਪਤਾ ਸਾਡੇ ਗਰਾਊਂਡ 'ਤੇ ਜਾਂਦੇ ਸਾਡੇ ਕਿਤੇ ਸੱਟ ਫੇਟ ਹੀ ਨਾ ਮਾਰ ਦੇਣ।
ਹੂੰ
ਇਹ ਪੁਲਿਸ ਕਾਰਵਾਈ ਕਰੇ ਤਾਂ ਹੀ ਕਰੇ।
ਹੋਰ ਕੀ ਮੰਗ ਕਰਦੇ ਤੁਸੀਂ?
ਬਸ ਆਹੀ ਸਾਡੇ ਸਟੇਡੀਅਮ ਦਾ ਸੁਧਾਰ ਕੀਤਾ ਜਾਵੇ, ਜਿਹੜਾ ਵੀ ਸਮਾਨ ਸਾਡਾ ਚੋਰੀ ਹੁੰਦਾ ਜੀ ਸਾਨੂੰ ਮੁਹੱਈਆ ਕਰਾਇਆ ਜਾਵੇ, ਵੇਟ ਤੇ ਜੋ ਵੀ ਸਾਡਾ ਸਮਾਨ ਹੈ ਜੀ।
ਹੂੰ।